ਹਾਂਜੀ ਦੋਸਤੋ, ਜੈ ਸ਼੍ਰੀ ਰਾਮ। ਮੈਂ ਤੁਹਾਡਾ parveen Kumar Sharma। ਦੋਸਤੋ, ਜਿਵੇਂ ਕਿ ਤਿਉਹਾਰ ਦੇ ਦਿਨ ਆ ਰਹੇ ਨੇ, ਦੀਵਾਲੀ ਨੇੜੇ ਹੈ। ਮੁੱਦਾ ਇਹ ਹੈ ਕਿ ਪੰਜਾਬ ਦੇ ਵਿੱਚ ਦੇਖੋ ਹੜ੍ਹ ਆਏ, ਹੜ੍ਹ ਦੇ ਵਿੱਚ ਆਮ ਲੋਕ ਆਮ ਲੋਕਾਂ ਦੇ ਨਾਲ ਖੜ੍ਹੇ, ਪੰਜਾਬੀ ਪੰਜਾਬੀਅਤ ਦੇ ਨਾਲ ਖੜ੍ਹੀ ਹੈ। ਲੋਕਾਂ ਨੇ ਮਦਦ ਕੀਤੀ, ਉਹਨਾਂ ਲੋਕਾਂ ਨੇ ਮਦਦ ਕੀਤੀ ਜਿਹੜੇ ਆਪਣੇ ਨੇ। ਹੁਣ ਆ ਜਾਂਦੇ ਹਾਂ ਆਪਾਂ ਗੱਲ ਸਹੀ 'ਤੇ। ਜਿਹੜੇ ਆਪਾਂ ਦੇਖਦੇ ਹਾਂ ਔਨਲਾਈਨ ਆਪਾਂ ਬਿਜ਼ਨਸ ਕਰਦੇ ਹਾਂ, ਔਨਲਾਈਨ ਆਪਾਂ ਚੀਜ਼ਾਂ ਖਰੀਦਦੇ ਹਾਂ, ਦੁਕਾਨਦਾਰ ਵਿਚਾਰੇ ਜਿਹੜੇ ਦਿਨ ਰਾਤ ਮਿਹਨਤ ਕਰਕੇ ਆਪਣੀਆਂ ਦੁਕਾਨਾਂ ਖੋਲ੍ਹ ਕੇ ਬੈਠੇ ਨੇ, ਸੌ ਤਰ੍ਹਾਂ ਦੇ ਖਰਚੇ ਹੁੰਦੇ ਨੇ ਇਹਨਾਂ ਦੇ। ਪਹਿਲੇ ਕਿਰਾਏ ਦੀਆਂ ਦੁਕਾਨਾਂ, ਫਿਰ ਮੁੰਡਿਆਂ ਦਾ ਖਰਚਾ, ਫਿਰ ਬਿਜਲੀ ਦਾ ਖਰਚਾ, ਫਿਰ ਅੱਜ ਕੱਲ੍ਹ ਜੇ ਗਰਮੀ ਹੋਵੇ ਤਾਂ ਏਸੀਆਂ ਦਾ ਖਰਚਾ, ਹੋਰ ਵੀ ਟੈਕਸ ਕਈ ਤਰ੍ਹਾਂ ਦੇ ਦੇਣੇ ਪੈਂਦੇ ਨੇ। ਕੋਈ ਜੀ ਐਸ ਟੀ ਟੈਕਸ ਹੈ, ਕੋਈ ਮਤਲਬ ਕਿਸੇ ਨਾ ਕਿਸੇ ਤਰ੍ਹਾਂ ਦਾ ਕੋਈ ਟੈਕਸ ਲਗਾ ਕੇ ਔਖਾ ਕੀਤਾ ਹੁੰਦਾ, ਔਖੇ ਹੋ ਰਹੇ ਹੁੰਦੇ ਨੇ ਵਿਚਾਰੇ। ਅਤੇ ਜਦੋਂ ਆਪਾਂ ਔਨਲਾਈਨ ਚੀਜ਼ਾਂ ਮੰਗਵਾਉਂਦੇ ਹਾਂ, ਠੀਕ ਹੈ, ਆਪਾਂ ਨੂੰ ਦੋ ਚਾਰ ਰੁਪਈਏ, ਪੰਜ ਰੁਪਈਏ ਸਸਤੀ ਚੀਜ਼ ਜ਼ਰੂਰ ਮਿਲ ਜਾਂਦੀ ਹੈ, ਲੇਕਿਨ ਉਹਦੇ ਵਿੱਚ ਸਾਡੇ ਦੁਕਾਨਦਾਰਾਂ ਦਾ ਕਿੱਡਾ ਵੱਡਾ ਨੁਕਸਾਨ ਹੈ। ਜਦੋਂ ਵੀ ਆਹ ਦੇਖੋ ਹੁਣ ਬਾੜਾਂ ਆਈਆਂ ਜਾਂ ਕੋਈ ਵਿਪਤਾ ਖੜ੍ਹੀ ਹੋਈ ਜਾਂ ਕੋਈ ਜਾਗਰਣ ਹੈ ਜਾਂ ਕੋਈ ਆਪਣਾ ਵੀ ਕੋਈ ਧਾਰਮਿਕ, ਸਮਾਜਿਕ, ਰਾਜਨੀਤਿਕ ਕਿਸੇ ਤਰ੍ਹਾਂ ਦਾ ਵੀ ਪ੍ਰੋਗਰਾਮ ਹੈ, ਕਿਸੇ ਵੀ ਪਾਰਟੀਆਂ ਦਾ, ਉਹ ਵੀ ਦੇਖੋ ਹੱਥ ਦੇ ਵਿੱਚ ਦੇਖੋ ਪਰਚੀਆਂ ਚੱਕ ਕੇ ਜਾਂ ਉਹ ਡੱਬੇ ਚੱਕ ਕੇ ਆਪਾਂ ਬਾਜ਼ਾਰ ਇਹਨਾਂ ਦੁਕਾਨਦਾਰਾਂ ਕੋਲ ਹੀ ਆਪਾਂ ਜਾਂਦੇ ਹਾਂ, ਇਹਨਾਂ ਵਪਾਰੀਆਂ ਕੋਲ ਹੀ ਜਾਂਦੇ ਹਾਂ। ਜੇ ਸਾਡਾ ਵਪਾਰ ਜਿੰਦਾ ਹੋਊਗਾ ਤਾਂ ਹੀ ਉਹ ਆਪਾਂ ਜਿੰਦੇ ਹੋਵਾਂਗੇ। ਠੀਕ ਹੈ, ਆਪਾਂ ਸਭ ਨੂੰ ਹੁਣ ਇਹ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਆਹ ਜਿਹੜਾ ਹੁਣ ਦੀਵਾਲੀ ਦੀ ਤਿਉਹਾਰ ਦੀ ਜਿਹੜੀ ਹੈ ਸ਼ੋਪਿੰਗ ਹੈ ਜਾਂ ਆਪਾਂ ਕੋਈ ਚੀਜ਼ਾਂ ਲੈਣੀਆਂ ਨੇ, ਇਹ ਔਨਲਾਈਨ ਨਾ ਮੰਗਵਾ ਕੇ ਇਹ ਜਿਹੜਾ ਹੈ ਇਹ ਦੁਕਾਨਦਾਰਾਂ ਕੋਲ ਲਿੱਤੀਆਂ ਜਾਣ, ਤਾਂ ਜੋ ਇਹ ਦੁਕਾਨਦਾਰ ਫਿਰ ਆਪਣੀ ਜਿਹੜੀ ਹੈ ਪਟੜੀ 'ਤੇ ਵਾਪਸ ਆ ਸਕਣ। ਜਿਹੜੇ ਦੁਕਾਨਦਾਰ ਅੱਜ ਘਾਟੇ ਦੇ ਵਿੱਚ ਜਾ ਰਹੇ ਨੇ, ਕਮਾਈ ਨਹੀਂ ਕਰ ਰਹੇ, ਅਤੇ ਇਹ ਲੋਕ ਜਿਹੜੇ ਨੇ ਹਰ ਤਰ੍ਹਾਂ ਸਾਡੀ ਮਦਦ ਵੀ ਕਰਦੇ ਨੇ, ਦਿਨ ਰਾਤ ਮਦਦ ਕਰਦੇ ਨੇ। ਜਿੱਥੇ ਕਿਤੇ ਸਮਾਜ ਦੇ ਵਿੱਚ ਕਿਸੇ ਚੀਜ਼ ਦੀ ਲੋੜ ਹੁੰਦੀ ਹੈ, ਇਹੀ ਉਹ ਦੁਕਾਨਦਾਰ ਖੜ੍ਹੇ ਹੁੰਦੇ ਨੇ ਸਾਡੇ ਨਾਲ। ਔਨਲਾਈਨ ਕੋਈ ਵੀ ਨਹੀਂ ਖੜ੍ਹਾ ਹੁੰਦਾ। ਜਿੰਨੀਆਂ ਵੀ ਔਨਲਾਈਨ ਕੰਪਨੀਆਂ ਨੇ, ਕਿਸੇ ਨੇ ਹੜ੍ਹਾਂ ਦੇ ਵਿੱਚ ਦੇਖੋ ਕੋਈ ਰੁਪਈਆ ਦਿੱਤਾ, ਕੋਈ ਮਦਦ ਕੀਤੀ, ਮੈਨੂੰ ਦੱਸੋ। ਫਿਰ ਆਪਾਂ ਔਨਲਾਈਨ ਔਨਲਾਈਨ ਦੇ ਉੱਤੇ ਆਪਾਂ ਕਾਹਦੇ ਵਾਸਤੇ ਖੜ੍ਹੇ ਹਾਂ? ਜਦੋਂ ਆਪਣੇ ਦੁਕਾਨਦਾਰ ਮਜ਼ਬੂਤ ਹੋਣਗੇ, ਆਪਾਂ ਮਜ਼ਬੂਤ ਹੋਵਾਂਗੇ, ਠੀਕ ਹੈ ਜੀ, ਤਾਂ ਆਪਾਂ ਉਹ ਚੀਜ਼ ਦਾ ਮਤਲਬ ਜਿਹੜਾ ਹੈ ਮਦਦ ਲੈ ਸਕਦੇ ਹਾਂ, ਕਰ ਸਕਦੇ ਹਾਂ। ਇਹੀ ਉਹ ਦੁਕਾਨਦਾਰਾਂ ਨੇ ਆਪਣੇ ਨਾਲ ਖੜ੍ਹਨਾ, ਦਿਨ ਰਾਤ ਨਾਲ ਖੜ੍ਹਨਾ, ਔਨਲਾਈਨ ਸ਼ੋਪਿੰਗ ਵਾਲਿਆਂ ਨੇ ਨਾਲ ਨਹੀਂ ਖੜ੍ਹਨਾ। ਇਸ ਕਰਕੇ ਦੀਵਾਲੀ ਮਨਾਓ, ਖੂਬ ਮਨਾਓ, ਹਰ ਚੀਜ਼ ਖਰੀਦੋ, ਲੇਕਿਨ ਔਨਲਾਈਨ ਤੋਂ ਦੂਰ ਰਹੋ, ਔਨਲਾਈਨ ਚੀਜ਼ਾਂ ਨਾ ਮੰਗਵਾਓ, ਆਮ ਦੁਕਾਨਦਾਰਾਂ ਤੋਂ ਸਮਾਨ ਲਓ। ਆਮ ਦੁਕਾਨਦਾਰ ਜਿੰਦੇ ਰਹਿਣਗੇ, ਫਲਦੇ ਰਹਿਣਗੇ, ਸਿਹਤਮੰਦ ਰਹਿਣਗੇ, ਤਾਂ ਹੀ ਉਹ ਆਪਾਂ ਜਿਹੜਾ ਹੈ ਬਾਜ਼ਾਰ ਪੱਖੋਂ ਆਪਾਂ ਮਜ਼ਬੂਤ ਹੋਵਾਂਗੇ, ਸ਼ਹਿਰ ਪੱਖੋਂ ਵੀ ਆਪਾਂ ਮਜ਼ਬੂਤ ਹੋਵਾਂਗੇ। ਕਦੇ ਵੀ ਆਪਾਂ ਨੂੰ ਕਿਸੇ ਚੀਜ਼ ਦੀ ਲੋੜ ਪੈਂਦੀ ਹੈ, ਆਉਣਾ ਤਾਂ ਫਿਰ ਆਪਾਂ ਸ਼ਹਿਰ ਦੇ ਵਿੱਚ ਹੁੰਦਾ, ਇਹਨਾਂ ਦੁਕਾਨਦਾਰਾਂ ਕੋਲ ਹੁੰਦਾ, ਇਹੀ ਉਹ ਦੁਕਾਨਦਾਰ ਆਪਣੇ ਨਾਲ ਖੜ੍ਹਦੇ ਹੁੰਦੇ ਨੇ। ਇਸ ਕਰਕੇ ਔਨਲਾਈਨ ਸ਼ੋਪਿੰਗ ਨਾ ਕੀਤੀ ਜਾਵੇ ਔਰ ਜਿਹੜਾ ਹੈ ਸਿਰਫ ਸਿਰਫ ਅਤੇ ਸਿਰਫ ਜਿਹੜਾ ਹੈ ਦੁਕਾਨਦਾਰਾਂ ਤੋਂ ਜਿਹੜਾ ਹੈ ਸ਼ੋਪਿੰਗ ਕੀਤੀ ਜੇ ਕਿਸੇ ਵੀ ਤਰ੍ਹਾਂ ਦੀ। ਹੁਣ ਤਿਉਹਾਰ ਨੇ, ਅਤੇ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਮੈਂ ਦੀਵਾਲੀ ਦੀਆਂ ਮੁਬਾਰਕਾਂ ਦੇਣਾ ਚਾਹੁੰਦਾ ਸਾਰੇ ਭਰਾਵਾਂ ਨੂੰ। ਬਸ ਆਹੀ ਕਹਿਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।